ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸ਼ੋਰੂਮ ਪਲਾਟ ਵਿਕਾਊ ਆ, 1540 ਸਕੁਆਇਰ ਫੁੱਟ ਚ ਬਣਿਆ ਜੀ, ਡੀ ਮਾਰਟ ਦੇ ਨਾਲ, ਸ਼ਹਿਰ ਬਠਿੰਡਾ। ਰੇਟ 11,500 ਰੁਪਏ ਪਰ ਸਕੁਆਇਰ ਫੁੱਟ, ਦੋਨੇ ਪਾਸੇ ਓਪਨ ਹੁੰਦਾਗਾ। 99140 83593 ਇਸ ਨੰਬਰ ਤੇ ਸੰਪਰਕ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ। 1.5 ਟਨ ਦਾ AC ਵਿਕਾਊ ਹੈ ਜੀ, LG company ਦਾ AC ਹੈ, ਏਰੀਆ ਮੁਕਤਸਰ, ਰੇਟ ਹੈ ਜੀ 17,000। 9417107192 ਇਸ ਨੰਬਰ ਤੇ ਫੋਨ ਕਰਕੇ ਤੁਸੀਂ LG company ਦਾ 1.5 ਟਨ ਦਾ AC 17,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਅਲਟੋ LXI ਗੱਡੀ ਵਿਕਾਊ ਆ, ਗੱਡੀ 2006 ਮਾਡਲ ਹੈ, ਪਾਸਿੰਗ 2027 ਤੱਕ, ਏਰੀਆ ਬਰਨਾਲਾ, ਰੇਟ 1,25,000। 9465520583 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਜੇਕਰ ਤੁਸੀਂ 40,000 ਤੋਂ ਲੈ ਕੇ 1 ਲੱਖ ਤੱਕ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਵੀਡੀਓ ਅੱਗੇ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਓ। 800 ਵਿੱਘਾ ਜ਼ਮੀਨ ਵਿਕਾਊ ਆ, ਰੇਟ 1 ਲੱਖ ਵਿੱਘੇ ਦਾ, ਮੋਟਰਾਂ ਲੱਗੀਆਂ ਨੇ, ਵਾਟਰ ਲੈਵਲ ਹੈ ਜੀ 20 ਫੁੱਟ, ਝੋਨੇ ਵਾਲਾ ਵਾਹਣ ਹੈ ਜੀ, ਏਰੀਆ ਜੀ ਬਦਾਯੂੰ। 97614 55486 ਇਸ ਨੰਬਰ ਤੇ ਫੋਨ ਕਰਕੇ ਤੁਸੀਂ 800 ਵਿੱਘਾ ਜ਼ਮੀਨ 1 ਲੱਖ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ। ਰੇਟ 1 ਲੱਖ ਵਿੱਘੇ ਦਾ ਜੀ, ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਤੇ ਇਸ ਤਰ੍ਹਾਂ ਦੇ ਵੀਡੀਓ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜਿਹੜੇ ਵੀਰ ਵੀਡੀਓ ਦੇਖ ਰਹੇ ਨੇ ਜੀ, ਵੀਡੀਓ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਜਾਇਓ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।